ਆਪਣੀ ਉਲਟੀ ਵਰਗਾ ਕਰਨਾ ਸੌ ਜਾਣਾ ਘਰਾੜੇ ਮਾਰਨੇ ਮੰਜੀ ਸਾਹਿਬ ਵੱਲੋਂ ਲੱਤਾਂ ਕਰਨੀਆਂ ਪੈਰ ਕਰਨੇ ਇਹੋ ਜੀਆਂ ਊਣਤਾਈਆਂ ਦੀਆਂ ਜਿਹੜੀਆਂ ਸਾਡੇ ਕੋਲ ਆਏ ਸੀ ਇਹ ਵੀਰ ਭਾਈ ਤਰਲੋਚਨ ਸਿੰਘ ਹੁਣੀ ਬਾਕੀ ਸਾਰੇ ਬਲਜੀਤ ਸਿੰਘ ਹੁਣੀ ਸਾਰੇ ਇਕੱਠੇ ਹੋ ਕੇ ਅੱਜ ਇਸ ਬੇਦਬੀ ਨੂੰ ਨਾ ਸਹਾਰਦੇ ਹੋਏ ਅੱਜ ਇੱਥੇ ਥਾਣਾ ਸਿਟੀ ਜਗਰਾਉ ਵਿਖੇ ਦਰਖਾਸਤ ਦਿੱਤੀ ਹੈ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਤੇ ਬਾਬਾ ਜੀ ਜਿਹੜੀ ਇਹ ਤੁਸੀਂ ਗੱਲ ਕਰਦੇ ਹੋ ਇਹਦਾ ਕੋਈ ਆਪਣੇ ਕੋਲੇ ਤੱਥ ਹੈਗਾ ਜੀ ਬਿਲਕੁਲ ਉਹਦੇ ਤੱਥ ਹੈਗੇ ਆ ਵੀਡੀਓ ਹੈਗੀਆਂ ਫੋਟੋ ਹੈਗੀਆਂ ਸਾਰਾ ਕੁਝ ਤੇ ਫਿਰ ਜਿਹੜੇ ਉਹ ਗੁਰਦਾਰਾ ਸਾਹਿਬ ਦੇ ਮੁਖੀ ਆ ਉਹਨਾਂ ਨਾਲ ਸੰਪਰਕ ਸਾਬਣਾ ਚਾਹਿਆ ਹੀ ਤੁਸੀਂ ਬਿਲਕੁਲ ਇਹਨਾਂ ਨੇ ਵੀਰ ਹੋਣਾ ਨੇ ਉਹਨਾਂ ਨਾਲ ਸੰਪਰਕ ਸਾਬਿਆ ਸੀਗਾ ਉਹਨਾਂ ਨੇ ਅੱਜ 11 ਵਜੇ ਦਾ ਆਪਾਂ ਰੱਖਿਆ ਸੀਗਾ ਗੁਰਦੁਆਰਾ ਗੁਰੂ ਸਰ ਕੌਕੇ ਸਾਹਿਬ ਆਪਣਾ ਘੱਟ ਪਰ ਉਹ ਉਹਦੇ ਵਿੱਚ ਆਏ ਨਹੀਂ ਬਾਬਾ ਜੀ ਬਾਬੇ ਨਾਲ ਕੀ ਕੀ ਗੱਲ ਸਤਨਾਮ ਸਿੰਘ ਨਾਂ ਦੇ ਇੱਕ ਹੈਗੇ ਸੀ ਮੁੱਖ ਪ੍ਰਬੰਧਕ ਹੈਗੇ ਖੰਡ ਸੀ ਸੀਜ਼ ਮਿਲਦੇ ਹਾਂ ਜੀ ਬਾਬਾ ਜੀ ਆਏ ਦਿਨ ਨਾਨਕਸਰ ਦੀ ਧਰਤੀ ਤੇ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਪਰ ਸਿਰਫ ਦਰਖਾਸਤ ਤੱਕ ਹੀ ਸੀਮਤ ਹੋ ਕੇ ਰਹਿ ਜਾਂਦੀਆਂ ਜੀ ਜੀ ਇਹਦੇ ਸਬੰਧ ਦੇ ਵਿੱਚ ਆਪਣੀ ਜਿਹੜੀ ਜਥੇਬੰਦੀਆਂ ਕੋਈ ਠੋਸ ਕਦਮ ਕਿਉਂ ਨਹੀਂ ਚੱਕ ਰਹੀ ਹੈਗੀ ਜੀ ਬਿਲਕੁਲ ਠੋਸ ਕਦਮ ਚੱਕਿਆ ਜਾਊਗਾ ਜੀ ਪਿਛਲੀਆਂ ਦੀ ਅਸੀਂ ਕਿਸੇ ਦੀ ਕੋਈ ਗੱਲ ਨਹੀਂ ਕਰ ਸਕਦੇ ਇਸ ਦੇ ਉੱਤੇ ਅਸੀਂ ਤਤਪਰ ਰਹਾਂਗੇ ਕਾਰਵਾਈ ਕਰਵਾਵਾਂਗੇ ਜੀ ਆਪਾਂ ਕਿਹੜੀ ਜੱਥੇਬੰਦੀ ਨਾਲ ਸੰਬੰਧਤ ਆ ਬਾਬਾ ਜੀ ਸਰ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਤੋਂ ਹੀ ਸਾਰੇ ਸਿੰਘ ਹੈਗੇ ਆ ਵਿੱਚ ਇੱਕ ਨੂਰ ਖਾਲਸਾ ਫੌਜ ਦੇ ਵੀ ਸਿੰਘ ਹੈਗੇ ਆ ਜੀ ਜੀ ਤੇ ਦਮਦਮੀ ਟਕਸਾਲ ਤੋਂ ਵੀ ਵੀਰ ਆਏ ਹੋਏ ਠੀਕ ਆ ਜੀ ਹੁਣ ਤੁਸੀਂ ਲਿਖਤੀ ਦਰਖਾਸਤ ਦਿੱਤੀ ਹੈ ਇਟਸ ਵੀ ਬਿਲਕੁਲ ਲਿਖਤੀ ਦਰਖਾਸਤ ਦਿੱਤੀ ਹੈ ਜੀ ਠੀਕ ਆ ਬੇ ਜੀ ਧੰਨਵਾਦ ਤੇ ਤਾਂ ਐਸਚਓ ਨੇ ਕੀ ਕਿਹਾ ਜੀ ਐਸਚਓ ਕੀ ਪ੍ਰੋਸਸਤਾ ਜੀ ਐਸਚਓ ਸਾਹਿਬ ਨੇ ਸਾਨੂੰ ਕਿਹਾ ਕਿ ਮੈਂ ਬਿਜੀ ਆ ਮੇਰੀ ਡਿਊਟੀ ਲੱਗੀ ਹੋਈ ਆ ਫੋਰਸ ਦਾ ਇਸ਼ੂ ਹੈਗਾ ਜੀ ਕਿਤੇ ਸਕਿਉਰਟੀ ਪਰਪਸ ਲਈ ਮੈਂ ਜਾ ਰਿਹਾ ਤੇ ਮੈਂ ਇੱਕ ਅੱਧੇ ਦਿਨ ਚ ਤੁਹਾਨੂੰ ਬੁਲਾ ਇਹਦਰ ਕੋਈ ਕਾਰਵਾਈ ਜਿਵੇਂ ਪਹਿਲੀਆਂ ਹੋਈਆਂ ਉਹਨਾਂ ਚ ਕੋਈ ਡਿਲੇ ਕਰ ਜਾਂਦੇ ਆ ਇਹ ਉਹਦੇ ਅਗੇਂਸਟ ਕੋਈ ਫਿਰ ਆਪਣਾ ਕੋਈ ਐਕਸ਼ਨ ਪਲਾਨ ਜਾਂ ਕੋਈ ਦੇਖੋ ਜੀ ਇਹ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਕਿ ਕੀ ਕਰਨਾ ਬਦਵੀ ਕਰਤੀ ਆ ਨਾਨਕਸਰੀਆਂ ਨੇ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਆ ਤੇ ਜੇ ਇਹ ਉਹਨਾਂ ਨੂੰ ਬਚਾਉਣਗੇ ਫਿਰ ਪੁਲਿਸ ਤੇ ਅਸੀਂ ਸਿੱਖ ਜਥੇਬੰਦੀਆਂ ਇੱਕ ਦੂਜੇ ਨਾਲ ਝਗੜਾਂਗੇ ਉਹ ਝਗੜਾ ਇਹਨਾਂ ਨੇ ਕਰਵਾਉਣਾ ਕਿ ਉਹ ਤੋਂ ਬਚਣਾ ਕਾਰਵਾਈ ਕਰਨੀ ਇਹ ਪੁਲਿਸ ਪ੍ਰਸ਼ਾਸਨ ਦੇ ਹੱਥ ਚ ਆ ਹਾਂਜੀ ਬਾਬਾ ਜੀ ਜਿਹੜੀ ਅੱਜ ਆਪਾਂ ਤੁਸੀਂ ਆਪਣੀ ਜੱਥੇਬੰਦੀ ਅੱਜ ਸਿਟੀ ਥਾਣੇ ਦੇ ਵਿੱਚ ਪਹੁੰਚੀ ਆ ਬਾਬਾ ਜੀ ਦੇ ਦੱਸਲ ਮੁਤਾਬਕ ਕਿ ਉੱਥੇ ਬੇਅਦਬੀ ਹੋਈ ਆ ਇਸ ਬਾਰੇ ਤੁਸੀਂ ਹੋਰ ਕੀ ਖਲਾਸਾ ਕਰਨਾ ਚਾਹੋਗੇ ਜੀ ਬਿਲਕੁਲ ਜੀ ਜਿਹੜੀ ਨਾ 11 ਤਰੀਕ ਨੂੰ ਅੱਗੇ ਇੱਕ ਤੇ ਦਰਖਾਸਤ ਇੱਕ ਦਿੱਤੀ ਗਈ ਆ ਸੋਸ਼ਲ ਮੀਡੀਆ ਤੇ ਨਾ ਇੱਕ ਦਾ ਪਰਮਿੰਦਰ ਸਿੰਘ ਪਰਮਿੰਦਰ ਸਿੰਘ ਨਾਮ ਦਾ ਜਿਹੜਾ ਪਾਠੀ ਸਿੰਘ ਆ ਬਾਬਾ ਸਤਨਾਮ ਸਿੰਘ ਜਿਹੜਾ ਵਾ ਉਹ ਆਪ ਮੁਖੀ ਆ ਸੀ ਸਮੈਲ ਦਾ ਉਹਨੇ ਗਾਂ ਇੱਕ ਜ਼ਹੀਦਾਰ ਲਾਇਆ ਹੋਆ ਜਿਹੜਾ ਪਾਠੀ ਸਿੰਘਾਂ ਤੇ ਇਹ ਜਿਹੜੀ ਮੋਟੀ ਰਕਮ ਲੈਂਦੇ ਆ ਜਿਦਾਂ ਆਹ ਵੱਲੋਂ ਸੰਪਟਪਾਠ ਕਰਦੇ ਆ ਸੰਪਟਪਾਠ ਦੀ ਮੋਟੀ ਰਕਮ ਤੇ ਸੰਗਤ ਕੋਲ ਲੈ ਲੈਂਦੇ ਆ ਤੇ ਜਿਹੜੇ ਪਾਠੀ ਲਾਉਂਦੇ ਆ ਇਹ ਪੂਰੀ ਯੋਗਤਾ ਵਾਲੇ ਪਾਠੀ ਸਿੰਘ ਨਹੀਂ ਲਾਉਂਦੇ ਉਹਨੇ ਕੀ ਕੀਤਾ ਜਿਹੜਾ ਉੱਥੇ ਜ਼ਹੀਦਾਰ ਇਹਨਾਂ ਨੇ ਲਾਇਆ ਸੀਗਾ ਉਹਨੇ ਗਾਂ ਪਾਠੀ ਲੱਖਾ ਸਿੰਘ ਨਾਂ ਦਾ ਇੱਕ ਵਿਅਕਤੀ ਲਾਇਆ ਉਹ ਰਾਤ 12 ਤੋਂ 3 ਉਹਦੀ ਡਿਊਟੀ ਸੀ ਤੇ ਉਹ ਨਸ਼ੇ ਦੀ ਹਾਲਤ ਦੇ ਵਿੱਚ ਜਿਹੜਾ ਵਾ ਰਾਤ 12 ਪੌਣੇ 3 ਵਜੇ 2 2 ਵਜੇ ਤੋਂ ਲੈ ਕੇ 3 ਵਜੇ ਪੌਣੇ 3 ਵਜੇ ਤੱਕ ਉਹ ਮਹਾਰਾਜ ਦੇ ਪਲੰਗੇ ਦੇ ਉੱਤੇ ਲਤਾਂ ਰੱਖ ਕੇ ਉਹ ਪਿਆ ਰਿਹਾ ਘਰਾੜੇ ਮਾਰਦਾ ਸਾਡੇ ਕੋਲ ਉਹਦੀ ਵੀਡੀਓ ਗ੍ਰੈਫਰੀ ਵੀ ਹੈਗੀ ਆ ਜੀ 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 ਜਦੋਂ ਇਹ ਤੋਂ ਦਾ ਜਿਹੜਾ ਉਹ ਜਹੇਦਾਰ ਹੀ ਜਹੇਦਾਰ ਨੇ ਮੁੜ ਕੇ ਜਿਹੜੀ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਕਿਸੇ মিডিਆ ਵਾਲੇ ਵੀਰਾਂ ਨਾਲ ਗੱਲ ਕਰਕੇ ਤੇ ਉਹਨਾਂ ਨੂੰ ਸਕਰੀਨਸ਼ਾਟ ਭੇਜ ਭੇਜੇ ਭੇਜ ਕੇ ਤੇ ਮੁਰਕੇ ਗਾਰਡ ਲਈ ਕਾਰਵਾਈ ਉਹ ਬੰਦ ਕਰ ਰਿਆ ਸੀਗਾ ਉਹ ਤੇ ਉਹ ਗਾਂ ਉਹਨੇ ਗਾਂ ਕੀਤੀ ਨਹੀਂ ਕਾਰਵਾਈ ਆਸ ਵਿੱਚ ਇਹ ਸਮਝੌਤਾ ਕਰ ਲਿੰਦੇ ਆ ਇਹ ਲੋਕ ਲੈਣ ਦੇਣ ਕਰ ਲਿੰਦੇ ਆ ਜਦੋਂ ਉਸ ਗੱਲ ਦੀ ਸੋਸ਼ਲ ਮੀਡੀਆ ਤੇ ਰੌਲਾ ਪਿਆ ਤੇ ਸਾਨੂੰ ਵੀ ਫੋਨ ਗਏ ਅਸੀਂ ਪਤਾ ਕੀਤਾ ਫਿਰ ਅਸੀਂ ਪਰਸੋਂ ਇੱਥੇ ਆਏ ਸੀਗੇ ਆਣ ਕੇ ਅਸੀਂ ਉਹਨੂੰ ਵੀ ਬੁਲਾਇਆ ਉਹਨੂੰ ਕਿਹਾ ਅਸੀਂ ਕਿ ਤੈਨੂੰ ਅਸੀਂ ਖੰਡ ਪਾਟ ਸਾਹ ਬੁੱਕ ਕਰਾਉਣਾ ਉਹ ਐਡਾ ਲਾਲਚੀ ਬੰਦਾ ਵਾ ਕੇ ਉਹ ਸਾਡੇ ਕੋਲ ਪਾਟ ਬੁੱਕ ਕਰਨ ਦੇ ਲਾਲਚ ਦੇ ਵਿੱਚ ਸਾਡੇ ਕੋਲ ਆਇਆ ਆਣ ਕੇ ਫਿਰ ਉਹਨੇ ਸਾਰੀ ਗੱਲਬਾਤ ਅਸੀਂ ਉਹਨੂੰ ਪੁੱਛੀ ਆ ਉਹਨੇ ਸਾਨੂੰ ਦੱਸੀ ਆ ਦੱਸਣ ਤੋਂ ਬਾਅਦ ਇਹ ਉਹ ਨਸ਼ੇ ਦੀ ਹਾਲਤ ਵਿੱਚ ਲੱਖਾ ਸਿੰਘ ਨੇ ਜਿਹੜਾ ਉਹ ਬੇਅਦਬੀ ਕੀਤੀ ਆ ਤੇ ਜਿਹੜਾ ਸਤਨਾਮ ਸਿੰਘ ਆ ਉਹਨੇ ਸਿਰਫ ਇੰਨਾ ਹੀ ਪ੍ਰਬੰਧ ਰੱਖਿਆ ਵਾ ਕਿ ਜ਼ਿੰਮੇਵਾਰ ਹੋਣ ਦੇ ਨਾਲ ਤੇ ਉਹਨੂੰ ਕੋਈ ਪਤਾ ਨਹੀਂਗਾ ਵੀ ਕਿਵੇਂ ਹੋਇਆ ਕਿਹੜਾ ਬੰਦਾ ਲੱਗਾ ਵਾ ਉਹਨੂੰ ਜਾਦੀ ਉਹ ਸਾਡੇ ਕੋਲ ਪੱਲਾ ਝਾੜ ਗਿਆ ਅਸੀਂ ਉਹਨੂੰ ਵੀ ਮਿਲੇ ਆ ਕਿਉਂਕਿ ਇਹ ਇਹਨਾਂ ਲੋਕਾਂ ਨੇ ਬਿਜ਼ਨਸ ਬਣਾਇਆ ਹੋਇਆ ਵਾ ਤੇ ਬਹੁਤ ਵੱਡੇ ਪੱਧਰ ਤੇ ਜਿਹੜੀ ਬੇਅਦਬੀ ਇਹ ਜਿਹੜੀ ਆ ਇਹ ਕਰ ਰਹੇ ਆ ਇਹ ਲੋਕ ਤੇ ਅਸੀਂ ਚਾਹੁੰਦੇ ਆ ਕਿ ਇਹਨਾਂ ਤੇ ਬੰਦੀ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹ ਗਾਂ ਵਾਸਤੇ ਨਾਥ ਪਵੇ ਕਿਉਂਕਿ ਇਹਨਾਂ ਨੇ ਨਾਨਕਸਰ ਜਿਹੜਾ ਇੱਕ ਭਗਤੀ ਦਾ ਘਰ ਮੰਨਿਆ ਜਾਂਦਾ ਸਥਾਨ ਆ ਲੋਕਾਂ ਦੀ ਬਹੁਤ ਆਸਤਾ ਜੁੜੀ ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਗੁਰੂ ਸਮਝਣ ਵਾਲੇ ਬਾਬਾ ਆਨੰਦ ਸਿੰਘ ਜੀ ਹੋਏ ਆ ਪਰ ਜਿਹੜੇ ਇਹ ਅੱਜ ਲੋਕ ਇਹਨਾਂ ਗੱਡੀਆਂ ਦੇ ਬੈਠੇ ਆ ਇਹ ਵਪਾਰੀ ਲੋਕ ਬੈਠੇ ਹੋਏ ਆ ਇਹਨੇ ਇੱਕ ਬਿਜ਼ਨਸ ਕਰ ਰਹੇ ਆ ਨਾ ਕਿ ਇਹਨਾਂ ਦਾ ਇਹ ਧਰਮੀ ਨਹੀਂ ਆ ਇਹ ਧਰਮ ਨਹੀਂ ਕਰ ਰਹੇ ਵਪਾਰ ਕਰ ਰਹੇ ਆ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਇਹ ਬੇਆਦਬੀ ਕਰਨ ਵਾਲੇ ਤੁਸੀਂ ਲਖਾ ਸਿੰਘ ਨਾਂ ਦੱਸਿਆ ਜੀ ਉਹ ਕਿੱਥੋਂ ਦਾ ਰਹਿਣ ਵਾਲਾ ਜੀ ਬੰਦਾ ਉਹ ਉਹ ਇਹਨਾਂ ਦੇ ਕੋਲ ਲੈਂਦਾ ਜੀ ਜਿਹੜਾ ਸਤਨਾਮ ਸਿੰਘ ਬਾਬਾ ਬਾ ਉਹਦੇ ਕੋਲ ਉਹਦੀ ਘਰ ਦੀ ਵੀ ਉਹ ਇਹਨਾਂ ਹੀ ਕਮਰੇ ਦਿੱਤੇ ਹੋਏ ਆ ਇਹਨਾਂ ਦੇ ਕੋਲ ਰਹਿੰਦਾ ਹੁਣ ਇਹਨਾਂ ਨੇ ਉਹਨੂੰ ਗਾਂਭ ਸ਼ਾਂ ਕਰਤਾ ਹੁਣ ਇਹ ਸਾਨੂੰ ਆਂਦੇ ਉਹ ਰਾਜਸਥਾਨ ਚਲੇ ਗਿਆ ਜੀ ਇੱਥੇ ਚਲੇ ਗਿਆ ਉੱਥੇ ਚਲੇ ਗਿਆ ਝੂਠ ਸੱਚ ਮਾਰਦੇ ਆ ਇਹ ਅੱਜ ਵੀ ਸਾਡਾ ਸੰਪਰਕ ਜਿਹੜੀ ਇਹ ਘਟਨਾ ਬਾਬਾ ਜੀ ਇਹ ਕੱਲ ਰਾਤ ਦੀ ਆ ਜੀ ਨਹੀਂ ਜੀ ਇਹ ਘਟਨਾ ਹੈਗੀ ਆ ਦਸੰਬਰ ਮਹੀਨੇ ਦੀ ਅੱਛਾ ਜੀ 23 ਤਰੀਕ ਦੀ 23 ਦਸੰਬਰ ਦੀ ਘਟਨਾ ਵਾ ਪਰ ਇਹਨਾਂ ਨੇ ਲਕਾ ਇਹ ਮੁੜ ਕੇ ਉਹ ਜਿਹੜਾ ਕਪਾਠੀ ਸਿੰਘਾਂ ਦਾ ਜਹੇਦਾਰ ਰ ਇਹਨਾਂ ਨੇ ਲਾਇਆ ਨਾ ਉਹਨੇ ਉਹਨੇ 11 ਤਰੀਕ ਨੂੰ ਐਸੇ 11 ਤਰੀਕ ਨੂੰ ਦਰਖਾਸਤ ਦਿੱਤੀ ਹੋਈ ਆ ਥਾਣੇ ਜੀ ਪਰ ਉਹ ਹੁਣ ਦਰਖਾਸਤ ਆ ਜਿਹੜਾ ਵਾ ਉਹ ਦਰਖਾਸਤ ਕਰਤਾ ਵੀ ਆਪ ਸੁਵੇਖ ਫਿਰ ਇਹਨਾਂ ਨੇ ਇਹ ਜਿਹੜਾ ਸਮਝੌਤਾ ਵੀ ਕਰਕੇ ਦੇ ਇਹ ਇਹ ਬਹਿ ਗਿਆ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਾਨ ਮਰਜ਼ਾਦਾ ਵਾ ਉਹਨੂੰ ਪੰਕ ਕੀਤਾ ਠੀਕ ਆ ਬਾਬਾ ਜੀ ਧੰਨਵਾਦ ਹਾਂ ਧੰਨਵਾਦ ਮਿਹਰਬਾਨ ਜੀ ਸਾਹ ਬਾਈ ਜੀ ਖੁੱਲ ਕੇ ਨਾਲ ਆਜੋ ਬੇਟਾ ਸਾਰੇ ਅੱਗੇ ਨੂੰ ਆਜੋ ਨਾ what's up